ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਕਰੇਪ ਦੇ ਸੂਟ ਨੇ ਜੀ ਸਾਰੇ ਤੇ ਆਲ ਓਵਰ ਸੂਟ ਰਹਿਣਗੇ ਵਿਦ ਪਿਓਰ ਦੇ ਦੁਪੱਟਿਆਂ ਦੇ ਨਾਲ। ਬਹੁਤ ਸਾਰੀ ਡਿਮਾਂਡ ਰਹਿੰਦੀ ਹੈ ਇਹਨਾਂ ਸੂਟਾਂ ਦੀ, ਕਿਉਂਕਿ ਇਹਨਾਂ ਦੀ ਇੱਕ ਤਾਂ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ, ਦੂਜਾ ਤੁਸੀਂ ਇਹਨਾਂ ਨੂੰ ਹੈਂਡ ਵਾਸ਼ ਕਰ ਸਕਦੇ ਹੋ ਤੇ ਤੀਜਾ ਹੈਗਾ ਜੀ ਤੁਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਸਰਦਾਰੀ ਜੇ ਸੂਟ ਨੇ, ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇੱਕ ਹੁੰਦੀ ਹੈ ਬਹੁਤ ਸਿੰਥੈਟਿਕ ਜੀ ਕਰੇਪ, ਜਿਹੜੀ ਮਤਲਬ ਕਿ ਆਪਾਂ ਨੂੰ ਖਾਂਦੀ ਜੀ ਆ ਸਕਿਨ ਨੂੰ। ਬਹੁਤ ਸੌਫਟ ਕਰੇਪ ਆ। ਤੁਸੀਂ ਇਹਨਾਂ ਨੂੰ ਪਹਿਲਾਂ ਵੀ ਮੈਂ ਬਹੁਤ ਵਾਰੀ ਪਾ ਚੁੱਕੀ ਆ, ਬਹੁਤ ਜ਼ਿਆਦਾ ਡਿਮਾਂਡ ਤੇ ਮੈਂ ਇਹ ਸੂਟ ਲੈ ਕੇ ਆਈ ਆ। ਪ੍ਰਾਈਸ ਰਹੇਗਾ ਸਾਰੀ ਹੀ ਵੀਡੀਓ ਦਾ ਬੱਤੀ ਸੌ, ਬੱਤੀ ਸੌ ਦੇ ਸੂਟ ਰਹਿਣਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਹੈਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਜੀ ਕਲੈਕਸ਼ਨ ਆ। ਪ੍ਰਿੰਟ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲਣਗੇ ਜੀ ਇਹਦੇ ਵਿੱਚ। ਇਹ ਹੈਗਾ ਆਪਣਾ ਫਰਸਟ ਸੂਟ। ਕਲਰ ਵੀ ਬਹੁਤ ਸੋਹਣੇ ਆ, ਪ੍ਰਿੰਟ ਵੀ ਬਹੁਤ ਸੋਹਣੇ ਆ। ਇਹ ਹੈਗਾ ਜੀ ਦੇਖੋ ਪ੍ਰਿੰਟ, ਕਿੰਨੇ ਪਿਆਰੇ ਫਲਾਰ ਆ। ਤੁਸੀਂ ਇਹਨਾਂ ਦੇ ਫਰੋਕ ਸੂਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ, ਲੇਸਿਸ ਲਗਾ ਕੇ ਜਾਂ ਫਿਰ ਥੋੜਾ ਬਹੁਤਾ ਵਰਕ ਕਰਵਾ ਕੇ। ਮੈਚਿੰਗ ਵਿੱਚ ਰਹਿਣਗੇ ਜੀ ਸਾਰੇ ਸੂਟ ਇਹਦੇ ਨਾਲ। ਇਹ ਪਲੇਨ ਕਰੇਪ ਦੀ ਸਲਵਾਰ ਆ। ਇਹ ਸ਼ਰਟ ਹੈ ਜੀ ਪ੍ਰਿੰਟਡ ਕਰੇਪ ਦੀ ਤੇ ਕਰੇਪ ਦੀ ਪਲੇਨ ਸਲਵਾਰ ਆ ਤੇ ਪਿਓਰ ਸ਼ਫੋਨ ਦਾ ਹੈਗਾ ਦੁਪੱਟਾ। ਮੈਂ ਤੁਹਾਨੂੰ ਇੱਕ ਸੂਟ ਪ੍ਰੋਪਰ ਖੋਲ ਕੇ ਦਿਖਾ ਦਿੰਦੀ ਹਾਂ, ਕਿਉਂਕਿ ਸਾਰਾ ਸੂਟ ਹੀ ਅਟੈਚ ਆ। ਇਹ ਹੈਗਾ ਇਹਦਾ ਦੁਪੱਟਾ, ਪਿਓਰ ਸ਼ਫੋਨ ਤੇ ਆ। ਠੀਕ ਹੈ ਜੀ, ਦੁਪੱਟਾ ਵੀ ਲੰਮਾ ਚੌੜਾ ਮਿਲੇਗਾ। ਘੇਰੇ ਤੇ ਵੀ ਜਿਹੜਾ ਛੋਟੇ ਪੱਲੇ ਹੁੰਦੇ ਆ, ਉਹਨਾਂ ਤੇ ਥੋੜਾ ਜਿਹਾ ਵੱਡਾ ਇਹਨਾਂ ਦਾ ਬਾਰਡਰ ਆ। ਠੀਕ ਹੈ, ਤੇ ਫੋਰ ਸਾਈਡ ਇਦਾਂ ਬਹੁਤ ਪਿਆਰਾ ਬਾਰਡਰ ਹੈ ਜੀ ਪ੍ਰਿੰਟ ਦਾ ਬਣਿਆ ਹੋਇਆ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਬੱਤੀ ਸੌ ਹੈਗਾ ਜੀ ਪ੍ਰਾਈਸ। ਕੋਈ ਵੀ ਸੂਟ ਲੈਣਾ ਤੁਸੀਂ, ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਹੈ। ਸੈਕਿੰਡ ਕਲਰ ਆ, ਇਹ ਹੈਗਾ ਜੀ ਇਹਦਾ ਥਰਡ ਕਲਰ। ਠੀਕ ਹੈ, ਇਹ ਤੁਹਾਨੂੰ ਸੇਮ ਦੇ ਵਿੱਚ ਮਿਲ ਜਾਏਗਾ ਜਿਹੜਾ ਆਪਾਂ ਨੇ ਖੋਲਿਆ ਪੀਸ। ਠੀਕ ਹੈ, ਇਹ ਚਾਰ ਸੂਟ ਨੇ ਇਸ ਡਿਜ਼ਾਈਨ ਦੇ। ਤਿੰਨ ਤੇ ਸੌਰੀ, ਤੁਹਾਨੂੰ ਹੋਰ ਵੀ ਦਿੰਦੇ ਇਹਦੇ ਵਿੱਚ ਕਲਰ। ਇੱਕ ਇਹ ਵੀ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ, ਸੀ ਗ੍ਰੀਨ ਜਿਹਾ ਸ਼ੇਡ ਆ ਜਾਂਦਾ ਹੈ। ਠੀਕ ਹੈ, ਇੱਕ ਤੁਹਾਨੂੰ ਇਹਦੇ ਨਾਲ ਦਾ ਸੇਮ ਮਿਲ ਜਾਏਗਾ ਪੀਚ, ਤੁਸੀਂ ਦੋ ਦੋ ਵੀ ਲੈ ਸਕਦੇ ਹੋ। ਇਹ ਥੋੜਾ ਜਿਹਾ ਡਾਰਕ ਕਲਰ ਆ ਜਾਏਗਾ, ਇਸ ਤੇ ਵੀ ਪ੍ਰਿੰਟ ਬਹੁਤ ਉੱਭਰ ਉੱਭਰ ਕੇ ਆ ਰਿਹਾ।
व्यापारी बंधु, पाँच दस लाख रुपए तक का लोन आज ही जाएं Paytm for business app में और अप्लाई करें।
ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹ ਥੋੜਾ ਜਿਹਾ ਕਾਫੀ ਜਿਹਾ ਸ਼ੇਡ ਮਿਲ ਜਾਏਗਾ। ਕਾਫੀ ਸਾਰੇ ਕਲਰ ਨੇ
लोन सुविधा पेटीएम के
ਤੇ ਸੂਟ ਹੈਗੇ ਨੇ ਜੀ ਘੱਟ ਤੋਂ ਘੱਟ ਅੱਠ ਤੋਂ ਦਸ।
की जाती है।
ਬੱਤੀ ਸੌ ਪ੍ਰਾਈਸ ਆ। ਜਿਹੜਾ ਵੀ ਸੂਟ ਲੈਣਾ ਤੁਸੀਂ ਲੈ ਸਕਦੇ ਹੋ। ਕਲਰ ਆਪਸ਼ਨ ਤੇ ਸੂਟ ਦਾ ਸਟੱਫ ਬਹੁਤ ਸੋਹਣਾ ਹੈ।
ਨੈਕਸਟ ਪ੍ਰਿੰਟ ਦੇਖ ਲਓ ਜੀ। ਪਹਿਲਾਂ ਤਾਂ ਪ੍ਰਿੰਟ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਇਹਨੂੰ ਤੁਸੀਂ ਇਸ ਕਲਰ ਦੀ ਲੇਸ ਦੇ ਸਕਦੇ ਹੋ, ਸੈਂਟਰ ਕਲੀ ਦੇ ਵਿੱਚ ਪਾ ਕੇ ਬਣਾ ਸਕਦੇ ਹੋ, ਕਲੀਆਂ ਸਟਾਈਲ 'ਚ ਪਾ ਤੇ ਜਿੱਦਾਂ ਵੀ ਤੁਹਾਡਾ ਦਿਲ ਕਰਦਾ ਫਰੋਕ ਸੂਟ ਬਣਾ ਸਕਦੇ ਹੋ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਸੂਟ ਦਾ। ਕਰੀਮ ਬੇਸ ਆ, ਇਹਦੇ ਨਾਲ ਕਰੀਮ ਕਲਰ ਦੀ ਸਲਵਾਰ ਆ, ਆਫ ਵਾਈਟ ਜਿਹਾ ਸ਼ੇਡ ਆ, ਕਰੀਮੀ ਵੀ ਨਹੀਂ ਆ, ਆਫ ਵਾਈਟ ਜਿਹਾ ਕਲਰ ਆ। ਤੇ ਇਹ ਰਹੇਗਾ ਜੀ ਦੁਪੱਟਾ ਇਹਦਾ। ਇੱਕ ਸੂਟ ਖੋਲਦਾ ਨਹੀਂ ਕਿਉਂਕਿ ਸਾਰੇ ਹੀ ਸੂਟ ਖੁੱਲ ਜਾਂਦਾ, ਫਿਰ ਇਹਨਾਂ ਦੀ ਤਹਿ ਲਾਉਣੀ ਔਖੀ ਹੁੰਦੀ ਹੈ। ਸਾਰਾ ਹੀ ਸੂਟ ਸਟਿਚ ਹੁੰਦਾ, ਵਿੱਚ ਦੁਪੱਟਾ ਸਟਿਚ ਹੁੰਦਾ, ਇਹਦੇ ਵਿੱਚ ਹੀ ਸਲਵਾਰ। ਇਹ ਹੈਗਾ ਜੀ ਇਹਦਾ ਦੁਪੱਟਾ ਪਿਓਰ ਸ਼ਫੋਨ ਤੇ, ਬਹੁਤ ਸੋਹਣਾ ਸੂਟ ਆ। ਠੀਕ ਹੈ, ਹੁਣ ਤੁਸੀਂ ਦੇਖ ਲਓ ਇਸ ਦਾ ਪ੍ਰਿੰਟ। ਇਹ ਤੁਹਾਨੂੰ ਦੋ ਤਰ੍ਹਾਂ ਦੇ ਪ੍ਰਿੰਟ ਮਿਲ ਜਾਣਗੇ ਇਹਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਇੱਕ ਪ੍ਰਿੰਟ ਦਿਖਾ ਦੇਵਾਂ ਸੇਮ ਦੇ ਵਿੱਚ। ਇਹ ਹੈਗਾ ਜੀ ਇਹਦੇ ਕਲਰ। ਇਹ ਸਭ ਦੇ ਨਾਲ ਸਲਵਾਰਾਂ ਆਫ ਵਾਈਟ ਹੀ ਰਹਿਣਗੀਆਂ, ਬੇਸ ਆਫ ਵਾਈਟ ਹੀ ਆ, ਤੇ ਕਲਰ ਜਿਹੜੇ ਉੱਪਰ ਫਲਾਰ ਨੇ, ਪ੍ਰਿੰਟ ਆ, ਪ੍ਰਿੰਟ ਦਾ ਕਲਰ ਚੇਂਜ ਹੋ ਜਾਏਗਾ। ਇਹ ਕਲਰ ਨੇ ਜੀ, ਇਹ ਫਰੋਜੀ ਟੋਨ ਤੇ ਆ ਗਿਆ, ਇਹ ਪਰਪਲ ਟੋਨ ਤੇ ਆ ਗਿਆ, ਇਹ ਥੋੜਾ ਮਸਟਰਡ ਰਸਟ ਸ਼ੇਡ ਆ ਗਿਆ ਜੀ, ਇੱਕ ਹੈਗਾ ਪਿੰਕ ਕਲਰ। ਠੀਕ ਹੈ, ਤੇ ਸੇਮ ਹੀ ਕਲਰਾਂ ਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਦੇ ਦਿੰਦੇ ਆ, ਬਾਕੀ ਸਾਰਾ ਸੇਮ ਰਹੇਗਾ, ਬਸ ਹਲਕੇ ਦਾ ਹੀ ਡਿਜ਼ਾਈਨ ਦਾ ਫਰਕ ਆ, ਉੱਨੀ ਵੀਹ ਦਾ ਹੀ ਫਰਕ ਆ। ਸਲਵਾਰ ਦਾ ਕਲਰ ਸੇਮ ਰਹੇਗਾ, ਆਫ ਵਾਈਟ ਦੇ ਵਿੱਚ ਰਹੇਗੀ ਜੀ। ਦੁਪੱਟੇ ਵੀ ਇਦਾਂ ਸਿਮਲਰ ਜਿਹੇ ਰਹਿਣਗੇ ਸਾਰੇ। ਠੀਕ ਹੈ, ਇਹਦਾ ਦੁਪੱਟਾ ਬਣਿਆ ਹੋਇਆ, ਇਹ ਦੁਪੱਟਾ ਬਣਿਆ ਹੋਇਆ ਬਹੁਤ ਸੋਹਣਾ ਜਿਹਾ। ਬਸ ਇਹ ਜਿਹੜਾ ਫੁੱਲ ਆ ਪ੍ਰਿੰਟ ਦਾ ਹੀ ਫਰਕ ਆ, ਬਾਕੀ ਦਾ ਸੇਮ ਹੀ ਆ। ਇਹਦੇ ਵਿੱਚ ਤੁਹਾਨੂੰ ਕਲਰ ਸੇਮ ਹੀ ਮਿਲ ਜਾਣਗੇ। ਉਹੀ ਪਰਪਲ ਆ ਗਿਆ ਜੀ, ਫਰੋਜ਼ੀ ਦੇ ਵਿੱਚ ਦੋ ਮਿਲ ਜਾਣਗੇ, ਪਰਪਲ ਦੇ ਵਿੱਚ ਵੀ ਦੋ ਮਿਲ ਜਾਣਗੇ ਤੇ ਇੱਕ ਮਿਲ ਜਾਏਗਾ ਪਿੰਕ ਦੇ ਵਿੱਚ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਬੱਤੀ ਸੌ ਹੈਗਾ ਇਹਨਾਂ ਦਾ ਪ੍ਰਾਈਸ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਸੇਮ ਹੀ ਸਟੱਫ ਦੇ ਉੱਪਰ ਥੋੜਾ ਬਰੀਕ ਪ੍ਰਿੰਟ। ਕਿਸੇ ਵੀ ਏਜ ਵਾਸਤੇ ਸੂਟ ਨੇ। ਇਹਨਾਂ ਸੂਟਾਂ ਨੂੰ ਕੋਈ ਅਗਰ ਗਰਲਿਸ਼ ਲੁੱਕ 'ਚ ਬਣਾਉਣਾ ਤਾਂ ਵੀ ਕੁੜੀਆਂ ਦੇ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗੇਗਾ। ਕਿਸੇ ਵੀ ਏਜ ਵਾਸਤੇ ਤੁਸੀਂ ਇਹ ਸੂਟ ਬਣਵਾ ਸਕਦੇ ਹੋ। ਆਫ ਵਾਈਟ ਕਲਰ ਦੀ ਹੈਗੀ ਆ ਸਲਵਾਰ ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਇਦਾਂ ਰਹੇਗਾ ਇਹਦਾ ਦੁਪੱਟਾ। ਠੀਕ ਹੈ, ਇਹ ਹੈਗਾ ਘੇਰੇ ਦਾ ਬਾਰਡਰ, ਇਦਾਂ ਹੀ ਫਰੰਟ ਬੈਕ ਤੇ ਬਾਰਡਰ। ਇਹ ਹੈਗਾ ਜੀ ਸੂਟ ਦਾ ਪ੍ਰਿੰਟ। ਬੱਤੀ ਸੌ ਪ੍ਰਾਈਸ ਆ। ਕਲਰ ਆਪਸ਼ਨ ਦੇਖ ਲਓ। ਸਲਵਾਰਾਂ ਸੇਮ ਆਫ ਵਾਈਟ 'ਚ ਹੀ ਰਹਿਣਗੀਆਂ, ਸਿਰਫ ਜਿਹੜੇ ਫੁੱਲ ਆ, ਫੁੱਲਾਂ ਦਾ ਕਲਰ ਚੇਂਜ ਹੋ ਜਾਏਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਨੈਕਸਟ ਦੇ ਰਹੇ ਹਾਂ ਜੀ ਸੇਮ ਹੀ ਕਰੇਪ ਦੇ ਵਿੱਚ ਬਹੁਤ ਸੋਹਣਾ ਸੂਟ। ਇਹ ਹੈਗਾ ਦੁਪੱਟਾ, ਪਿਓਰ ਸ਼ਫੋਨ ਤੇ ਸਭ ਦੇ ਦੁਪੱਟੇ ਰਹਿਣਗੇ। ਇਦਾਂ ਹੈਗਾ ਜੀ ਦੁਪੱਟਾ, ਨੀਚੇ ਸਲਵਾਰ ਪੈਣ ਪਈ ਹੋਣ ਕਰਕੇ ਤਾਂ ਕਲਰ ਚੇਂਜ ਲੱਗਦਾ, ਵੈਸੇ ਐਵੇਂ ਸਿੰਗਲ ਕਲਰ ਆ, ਬਹੁਤ ਸੋਹਣਾ ਲੱਗਦਾ। ਇਹ ਹੈਗੀ ਹੈ ਜੀ ਸਲਵਾਰ, ਠੀਕ ਹੈ, ਪਲੇਨ ਸਟਫ, ਤੇ ਇਹ ਹੈਗੀ ਆਪਣੀ ਸ਼ਰਟ। ਬਹੁਤ ਸੋਹਣਾ ਸੂਟ ਆ, ਕਲਰ ਵੀ ਬਹੁਤ ਸੋਹਣਾ ਹੈ। ਇਹ ਸਕਿਨੀ ਜਿਹੇ ਕਲਰ ਰਹਿਣਗੇ ਜੀ ਸਾਰੇ। ਸੇਮ ਦੇ ਵਿੱਚ ਦੋ ਸੂਟ ਹੈਗੇ ਆ ਤੇ ਥੋੜਾ ਜਿਹਾ ਫੁੱਲਾਂ ਦਾ ਡਿਜ਼ਾਈਨ ਚੇਂਜ ਹੋ ਜਾਏਗਾ, ਠੀਕ ਹੈ। ਸਲਵਾਰਾਂ ਸਭ ਦੇ ਨਾਲ ਸਕਿਨ ਗੋਲਡਨ ਹੀ ਰਹਿਣਗੀ ਇਹਨਾਂ ਦੇ ਨਾਲ। ਇਸ ਵਾਲੇ ਡਿਜ਼ਾਈਨ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਕਲਰ ਬਹੁਤ ਸੋਹਣੇ ਆ ਸਾਰੇ। ਇਹਦੀ ਦੁਪੱਟੇ ਦੀ ਕੰਨੀ ਦਾ ਕਲਰ ਇਹ ਆ ਜਾਏਗਾ। ਸਲਵਾਰ ਸਕਿਨਾਂ ਵਿੱਚ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਸੇਮ 'ਚ ਦੋ ਸੂਟ ਮਿਲ ਜਾਣਗੇ। ਇਸ ਥੋੜੀ ਜਿਹੀ ਗੋਲਡਨ ਯੈਲੋ ਜੀ ਬੂਟੀ ਹੈ। ਇਹ ਸੂਟ ਥੋੜੇ ਮਹਿੰਗੇ ਨੇ, ਪਰ ਇਸੀ ਪ੍ਰਾਈਸ 'ਚ ਦੇ ਰਹੇ ਹਾਂ ਕਿਉਂਕਿ ਤਿੰਨ ਚਾਰ ਕੀ ਸੂਟ ਨੇ ਜੀ ਇਹ। ਵੈਸੇ ਤਾਂ ਇਹ ਪੈਂਤੀ ਸੌ ਦਾ ਸੂਟ ਆ। ਫਿਰ ਇਦਾਂ ਹੁੰਦਾ ਕਿ ਇੱਕੋ ਹੀ ਪ੍ਰਾਈਸ ਦੀ ਵੀਡੀਓ ਪਾ ਦਈਏ ਤਾਂ ਥੋੜੀ ਬੁਕਿੰਗ ਲੈਣੀ ਸੌਖੀ ਹੋ ਜਾਂਦੀ ਆ। ਇਹ ਵੀ ਕਰੇਪ ਦੇ ਹੀ ਸੂਟ ਨੇ, ਇਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਬਹੁਤ ਸੋਹਣੇ ਸੂਟ ਨੇ ਜੀ। ਇਹ ਫਰੰਟ ਆ, ਸਾਰੇ ਪਰਲ ਵਰਕ ਦਾ ਕੰਮ ਹੈ, ਨਾਲ ਦਬਕੇ ਦਾ ਕੰਮ ਹੈ, ਆਰੀ ਦਾ ਕੰਮ ਹੋਇਆ ਹੋਇਆ, ਠੀਕ ਹੈ। ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾ ਦਿੰਦੀ ਹਾਂ ਥੋੜਾ ਜਿਹਾ। ਇਹ ਤਾਂ ਹੈਗਾ ਜੀ ਦੁਪੱਟਾ, ਇਹ ਦੁਪੱਟਾ ਹੈ, ਠੀਕ ਹੈ। ਇਹਦੀ ਕਰੀਮ ਕਲਰ ਦੀ, ਸੌਰੀ, ਆਫ ਵਾਈਟ ਕਲਰ ਦੀ ਸਲਵਾਰ ਆ, ਵਾਈਟ ਜੀ ਟੋਨ ਤੇ ਆ ਜਾਂਦੀ ਹੈ, ਥੋੜਾ ਜਿਹਾ ਆਫ ਵਾਈਟ ਸ਼ੇਡ ਆ ਬਸ। ਫਰੰਟ ਬੈਕ ਤੁਹਾਨੂੰ ਦੋਨੋਂ ਸਾਈਡ ਪ੍ਰਿੰਟ ਮਿਲੇਗਾ। ਇਹ ਹੈਗਾ ਜੀ ਫਰੰਟ, ਠੀਕ ਹੈ। ਇੱਥੇ ਬਣੇਗੀ ਆਪਣੀ ਸ਼ਰਟ। ਫਰੰਟ ਦੇ ਉੱਪਰ ਫਰੰਟ ਮੈਂਸ਼ਨ ਕੀਤਾ ਹੋਇਆ ਵੀ ਇਹ ਫਰੰਟ ਆ, ਤੇ ਇਹ ਆ ਜਾਂਦੀ ਹੈ ਬੈਕ। ਬੈਕ ਦੇ ਪੱਲੇ ਤੇ ਵੀ ਤੁਹਾਨੂੰ ਸੇਮ ਹੀ ਪ੍ਰਿੰਟ ਮਿਲ ਜਾਏਗਾ ਇੱਦਾਂ।
ਪ੍ਰਾਈਸ ਸੇਮ ਹੈ ਜੀ, ਕਲਰ ਆਪਸ਼ਨ ਆ। ਸਲਵਾਰਾਂ ਸਭ ਦੇ ਨਾਲ ਕਰੀਮ ਹੀ ਰਹਿਣਗੀਆਂ। ਇਹਦੇ ਵਿੱਚ ਥੋੜ੍ਹਾ ਜਿਹਾ ਪ੍ਰਿੰਟ ਡਾਟਸ ਵਾਲਾ ਆ ਜਾਏਗਾ, ਜਿੱਦਾਂ ਇਹਦੇ ਵਿੱਚ ਬਾਂਦਨੀ ਪ੍ਰਿੰਟ ਆਇਆ ਵਾ ਥੋੜ੍ਹਾ ਜਿਹਾ, ਇਹਦੇ ਵਿੱਚ ਡਾਟਸ ਵਾਲਾ ਆ ਜਾਂਦਾ ਹੈ। ਬਾਕੀ ਸਿਮਿਲਰ ਜਿਹੀ ਆ। ਇਹ ਵੀ ਤੁਹਾਨੂੰ ਛੋਟੇ ਡਾਟਸਾਂ 'ਚ ਮਿਲ ਜਾਏਗਾ, ਠੀਕ ਹੈ। ਤੇ ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹ ਵਾਲਾ ਡਿਜ਼ਾਈਨ, ਇਹ ਹੈਗਾ ਔਰੇਂਜ ਹੀ ਟੋਨ ਦੇ ਉੱਪਰ, ਠੀਕ ਹੈ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਡਿਜ਼ਾਈਨ ਸਾਰੇ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਤੇ ਪ੍ਰਾਈਸ ਹੈਗਾ ਜੀ ਸਭ ਦਾ ਬੱਤੀ ਸੌ। ਨੈਕਸਟ ਦਿੰਦੇ ਆ, ਬਹੁਤ ਜ਼ਿਆਦਾ ਫੇਮਸ ਸੂਟ ਆ ਸਾਡਾ, ਪੈਂਤੀ ਦਾ ਸੀਗਾ, ਇਹ ਵੀ ਤੁਹਾਨੂੰ ਅੱਜ ਬੱਤੀ ਸੌ 'ਚ ਹੀ ਦੇ ਰਹੇ ਹਾਂ। ਸਾਰੇ ਹੀ ਫਰੰਟ ਨੂੰ ਹਾਈਲਾਈਟ ਕੀਤਾ ਹੋਇਆ ਸਿੱਪੀ ਤੇ ਨੋਟ ਵਰਕ ਦੇ ਨਾਲ, ਠੀਕ ਹੈ। ਪੈਂਤੀ ਸੌ ਵਾਲਾ ਸੂਟ ਹੈ ਜੀ, ਤੇ ਤੁਹਾਨੂੰ ਅੱਜ ਦੇ ਰਹੇ ਹਾਂ ਬੱਤੀ ਸੌ ਦੇ ਵਿੱਚ। ਇਹ ਹੈਗਾ ਇਹਦਾ ਦੁਪੱਟਾ, ਦੁਪੱਟੇ ਪਿਓਰ ਤੇ ਰਹਿਣਗੇ ਸਾਰੇ, ਪਿਓਰ ਸ਼ਫੋਨ ਦੇ। ਇਹ ਹੈਗਾ ਜੀ ਫਰੰਟ, ਠੀਕ ਹੈ। ਸੇਮ ਹੀ ਪ੍ਰਿੰਟ ਰਹੂਗਾ, ਪਰ ਬੈਕ ਤੇ ਉਸ ਤੇ ਵਰਕ ਨਹੀਂ ਹੋਏਗਾ। ਪਲੇਨ ਸਲਵਾਰ ਹੈ ਇਹ, ਯੈਲੋ ਜਿਹੇ ਸ਼ੇਡ ਦੇ ਵਿੱਚ ਆ, ਕਰੀਮੀ ਜਿਹਾ ਕਲਰ। ਤੇ ਇੱਕ ਇਹ ਆ ਜਾਏਗਾ ਜੀ, ਇਹ ਵੀ ਕਰੀਮ ਕਲਰ ਆ, ਪ੍ਰਿੰਟ ਦਾ ਫਰਕ ਆ, ਸਭ ਦੇ ਉੱਪਰ ਵਰਕ ਹੋਏਗਾ। ਇਹਦਾ ਵਰਕ ਅੰਦਰਲੀ ਸਾਈਡ ਤੇ ਪੁੱਠੀ ਹੋ ਗਈ ਆ, ਸਭ ਤੇ ਵਰਕ ਆ, ਇਸ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ। ਬਹੁਤ ਸੋਹਣੇ ਡਿਜ਼ਾਈਨ ਨੇ, ਠੀਕ ਹੈ ਜੀ। ਕਰੀਮ ਜਿਹੇ ਸ਼ੇਡ ਦੀਆਂ ਸਲਵਾਰਾਂ ਨੇ ਬੇਸ ਕਲਰ ਨਾਲ ਦੀਆਂ। ਬੱਤੀ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਤੁਹਾਡਾ ਬਹੁਤ ਸਾਰਾ ਪਿਆਰ ਰਹਿੰਦਾ ਜੀ, ਬਹੁਤ ਸੋਹਣੇ ਸੋਹਣੇ ਕਮੈਂਟ ਰਹਿੰਦੇ ਨੇ ਸਭ ਦਾ। Thank you so much, thank you.